ਪੰਜਾਬੀ ਗਾਇਕ ਕਾਕਾ ਦੇ ਨਵੇਂ ਬਿਆਨ ਦੀ। ਪਿੰਕੀ ਧਾਲੀਵਾਲ ਤੇ ਸਿੰਗਰ ਕਾਕਾ ਵਿਚਾਲੇ ਸੁਲ੍ਹਾ ਹੋ ਗਈ ਹੈ। ਪਿੰਕੀ ਧਾਲੀਵਾਲ ਦੇ ਨਾਲ ਜੁੜੇ ਵਿਵਾਦ ਤੇ ਸਿੰਗਰ ਕਾਕਾ ਬੋਲੇ ਨੇ, ਸਕਾਈ ਡਿਜੀਟਲ ਦੇ ਨਾਲ ਮੇਰਾ ਵਿਵਾਦ ਸੁਲਝ ਗਿਆ ਹੈ। ਕਾਕਾ ਦੇ ਵੱਲੋਂ ਇਹ ਹੁਣ ਨਵਾਂ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਿੰਕੀ ਧਾਲੀਵਾਲ ਦਾ ਨੁਕਸਾਨ ਕਰਨਾ ਮੇਰੀ ਮਨਸ਼ਾ ਨਹੀਂ ਸੀ। ਜੇ ਮੇਰੇ ਬੋਲਾਂ ਕਰਕੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਨੂੰ ਅਫਸੋਸ ਹੈ। ਪਿੰਕੀ ਧਾਲੀਵਾਲ ਸਾਡੇ ਸੀਨੀਅਰ ਨੇ, ਸਿਆਣੇ ਨੇ। ਪਿੰਕੀ ਧਾਲੀਵਾਲ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਨ। ਦਰਅਸਲ ਸੁਨੰਦਾ ਸ਼ਰਮਾ ਵਾਲੇ ਵਿਵਾਦ ਤੋਂ ਬਾਅਦ ਸਿੰਗਰ ਕਾਕਾ ਨੇ ਵੀ ਪਿੰਕੀ ਧਾਲੀਵਾਲ ਤੇ ਉਹਨਾਂ ਦੀ ਕੰਪਨੀ ਤੇ ਕਈ ਇਲਜ਼ਾਮ ਲਾਏ ਸਨ, ਪਰ ਹੁਣ ਕਾਕਾ ਵੱਲੋਂ ਸਾਰਾ ਵਿਵਾਦ ਸੁਲਝ ਜਾਣ ਦਾ ਦਾਅਵਾ ਕੀਤਾ ਜਾ ਰਿਹਾ। ਦਰਅਸਲ ਪਿਛਲੇ ਦਿਨ ਹੀ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਪੰਜਾਬੀ ਗਾਇਕ ਕਾਕਾ ਦੇ ਵੱਲੋਂ ਪਿੰਕੀ ਧਾਲੀਵਾਲ ਤੇ ਉਹਨਾਂ ਦੀ ਕੰਪਨੀ ਤੇ ਇਲਜ਼ਾਮ ਲਗਾਏ ਜਾਂਦੇ ਨੇ, ਤਾਂ ਹੁਣ ਉਹਨਾਂ ਦੇ ਵੱਲੋਂ ਨਵਾਂ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਕਾਈ ਡਿਜੀਟਲ ਦੇ ਨਾਲ ਮੇਰਾ ਵਿਵਾਦ ਸੁਲਝ ਗਿਆ, ਪਿੰਕੀ ਧਾਲੀਵਾਲ ਦਾ ਨੁਕਸਾਨ ਕਰਨਾ ਮੇਰੀ ਮਨਸ਼ਾ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਹਫ਼ਤਿਆਂ ਦੌਰਾਨ ਮੇਰਾ ਸਕਾਈ ਡਿਜੀਟਲ ਤੇ ਉਹਦੇ ਭਾਈਵਾਲਾਂ ਨਾਲ ਥੋੜ੍ਹਾ ਜਿਹਾ ਮਤਭੇਦ ਚੱਲ ਰਿਹਾ ਸੀ। ਕੁਝ ਪਤਵੰਤੇ ਸਿਆਣੇ ਦਾਨਸ਼ਵਰ ਸੱਜਣਾ ਕਰਕੇ ਉਹ ਮਾਮਲਾ ਸੁਲਝ ਗਿਆ ਜੀ। ਕੋਈ ਸਾਰੇ ਗਿਲੇ ਸ਼ਿਕਵੇ ਦੂਰ ਕਰਾ ਦਿੱਤੇ ਗਏ ਨੇ। ਮੇਰੀ ਇਸ ਤਰ੍ਹਾਂ ਦੀ ਕਦੇ ਵੀ ਕੋਈ ਮਨਸ਼ਾ ਨਹੀਂ ਰਹੀ ਕਿ ਮੈਂ ਗੁਰਕਰਨ ਧਾਲੀਵਾਲ ਤੇ ਪਿੰਕੀ ਧਾਲੀਵਾਲ ਜੀ ਉਹਨਾਂ ਦਾ ਕੋਈ ਨੁਕਸਾਨ ਕਰਾਂ। ਜੇ ਮੇਰੇ ਬੋਲੇ ਹੋਏ ਬੋਲਾਂ ਕਰਕੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਠੇਸ ਪਹੁੰਚੀ ਹੈ ਤੇ ਮੈਨੂੰ ਉਸ ਚੀਜ਼ ਦਾ ਅਫਸੋਸ ਹੈ ਜੀ। ਪਿੰਕੀ ਧਾਲੀਵਾਲ ਜੀ ਇੰਡਸਟਰੀ 'ਚ ਸਾਡੇ ਬਹੁਤ ਸੀਨੀਅਰ ਨੇ, ਬਹੁਤ ਸਿਆਣੇ ਨੇ ਤੇ ਮੈਂ ਦੁਆ ਕਰਦਾ ਕਿ ਉਹ ਆਪਣੀ ਜ਼ਿੰਦਗੀ 'ਚ ਬਹੁਤ ਤਰੱਕੀਆਂ ਕਰਨ। ਧੰਨਵਾਦ ਜੀ।
ਪੰਜਾਬੀ ਗਾਇਕ ਕਾਕਾ ਦੇ ਨਵੇਂ ਬਿਆਨ ਦੀ। ਪਿੰਕੀ ਧਾਲੀਵਾਲ ਤੇ ਸਿੰਗਰ ਕਾਕਾ ਵਿਚਾਲੇ ਸੁਲ੍ਹਾ ਹੋ ਗਈ ਹੈ। ਪਿੰਕੀ ਧਾਲੀਵਾਲ ਦੇ ਨਾਲ ਜੁੜੇ ਵਿਵਾਦ ਤੇ ਸਿੰਗਰ ਕਾਕਾ ਬੋਲੇ ਨੇ, ਸਕਾਈ ਡਿਜੀਟਲ ਦੇ ਨਾਲ ਮੇਰਾ ਵਿਵਾਦ ਸੁਲਝ ਗਿਆ ਹੈ। ਕਾਕਾ ਦੇ ਵੱਲੋਂ ਇਹ ਹੁਣ ਨਵਾਂ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਿੰਕੀ ਧਾਲੀਵਾਲ ਦਾ ਨੁਕਸਾਨ ਕਰਨਾ ਮੇਰੀ ਮਨਸ਼ਾ ਨਹੀਂ ਸੀ। ਜੇ ਮੇਰੇ ਬੋਲਾਂ ਕਰਕੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਨੂੰ ਅਫਸੋਸ ਹੈ। ਪਿੰਕੀ ਧਾਲੀਵਾਲ ਸਾਡੇ ਸੀਨੀਅਰ ਨੇ, ਸਿਆਣੇ ਨੇ। ਪਿੰਕੀ ਧਾਲੀਵਾਲ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਨ। ਦਰਅਸਲ ਸੁਨੰਦਾ ਸ਼ਰਮਾ ਵਾਲੇ ਵਿਵਾਦ ਤੋਂ ਬਾਅਦ ਸਿੰਗਰ ਕਾਕਾ ਨੇ ਵੀ ਪਿੰਕੀ ਧਾਲੀਵਾਲ ਤੇ ਉਹਨਾਂ ਦੀ ਕੰਪਨੀ ਤੇ ਕਈ ਇਲਜ਼ਾਮ ਲਾਏ ਸਨ, ਪਰ ਹੁਣ ਕਾਕਾ ਵੱਲੋਂ ਸਾਰਾ ਵਿਵਾਦ ਸੁਲਝ ਜਾਣ ਦਾ ਦਾਅਵਾ ਕੀਤਾ ਜਾ ਰਿਹਾ। ਦਰਅਸਲ ਪਿਛਲੇ ਦਿਨ ਹੀ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਪੰਜਾਬੀ ਗਾਇਕ ਕਾਕਾ ਦੇ ਵੱਲੋਂ ਪਿੰਕੀ ਧਾਲੀਵਾਲ ਤੇ ਉਹਨਾਂ ਦੀ ਕੰਪਨੀ ਤੇ ਇਲਜ਼ਾਮ ਲਗਾਏ ਜਾਂਦੇ ਨੇ, ਤਾਂ ਹੁਣ ਉਹਨਾਂ ਦੇ ਵੱਲੋਂ ਨਵਾਂ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਕਾਈ ਡਿਜੀਟਲ ਦੇ ਨਾਲ ਮੇਰਾ ਵਿਵਾਦ ਸੁਲਝ ਗਿਆ, ਪਿੰਕੀ ਧਾਲੀਵਾਲ ਦਾ ਨੁਕਸਾਨ ਕਰਨਾ ਮੇਰੀ ਮਨਸ਼ਾ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਹਫ਼ਤਿਆਂ ਦੌਰਾਨ ਮੇਰਾ ਸਕਾਈ ਡਿਜੀਟਲ ਤੇ ਉਹਦੇ ਭਾਈਵਾਲਾਂ ਨਾਲ ਥੋੜ੍ਹਾ ਜਿਹਾ ਮਤਭੇਦ ਚੱਲ ਰਿਹਾ ਸੀ। ਕੁਝ ਪਤਵੰਤੇ ਸਿਆਣੇ ਦਾਨਸ਼ਵਰ ਸੱਜਣਾ ਕਰਕੇ ਉਹ ਮਾਮਲਾ ਸੁਲਝ ਗਿਆ ਜੀ। ਕੋਈ ਸਾਰੇ ਗਿਲੇ ਸ਼ਿਕਵੇ ਦੂਰ ਕਰਾ ਦਿੱਤੇ ਗਏ ਨੇ। ਮੇਰੀ ਇਸ ਤਰ੍ਹਾਂ ਦੀ ਕਦੇ ਵੀ ਕੋਈ ਮਨਸ਼ਾ ਨਹੀਂ ਰਹੀ ਕਿ ਮੈਂ ਗੁਰਕਰਨ ਧਾਲੀਵਾਲ ਤੇ ਪਿੰਕੀ ਧਾਲੀਵਾਲ ਜੀ ਉਹਨਾਂ ਦਾ ਕੋਈ ਨੁਕਸਾਨ ਕਰਾਂ। ਜੇ ਮੇਰੇ ਬੋਲੇ ਹੋਏ ਬੋਲਾਂ ਕਰਕੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਠੇਸ ਪਹੁੰਚੀ ਹੈ ਤੇ ਮੈਨੂੰ ਉਸ ਚੀਜ਼ ਦਾ ਅਫਸੋਸ ਹੈ ਜੀ। ਪਿੰਕੀ ਧਾਲੀਵਾਲ ਜੀ ਇੰਡਸਟਰੀ 'ਚ ਸਾਡੇ ਬਹੁਤ ਸੀਨੀਅਰ ਨੇ, ਬਹੁਤ ਸਿਆਣੇ ਨੇ ਤੇ ਮੈਂ ਦੁਆ ਕਰਦਾ ਕਿ ਉਹ ਆਪਣੀ ਜ਼ਿੰਦਗੀ 'ਚ ਬਹੁਤ ਤਰੱਕੀਆਂ ਕਰਨ। ਧੰਨਵਾਦ ਜੀ।